ਦਲਿਤਾਂ ਨੂੰ ਤੋਹਫਾ ਦਿੱਤਾ ਆ ਕਾਨੂੰਨ ਲਿਆ ਕੇ, ਉਹ ਬਹੁਤ ਹੀ ਇੱਕ ਵੱਡੀ ਗੱਲ ਆ। ਇਸ ਕਰਕੇ ਵੱਡੀ ਗੱਲ ਆ ਕਿ U G C ਇੱਕ ਜਿਹੜਾ ਕਾਨੂੰਨ ਆ, ਉਹ ਦਲਿਤਾਂ ਨੂੰ ਹੋਰ ਦੇ ਦਿੱਤਾ ਆ। ਜਦੋਂ ਮਨੂਵਾਦ ਸੋਚ ਵਾਲੇ ਜਿਹੜੇ ਸੀ, ਸਕੂਲਾਂ ਦੇ ਵਿੱਚ ਦਲਿਤਾਂ ਦੇ ਜਦੋਂ ਬੱਚੇ ਪੜ੍ਹਦੇ ਸੀ, ਉਹਨਾਂ ਨੂੰ ਰੋਟੀ ਖਵਾਲਣ ਵਾਸਤੇ ਜਾਂ ਕੁਰਸੀਆਂ ਤੇ ਬਹਿਣ ਵਾਸਤੇ ਉਹਨਾਂ ਨੂੰ ਅਲੱਗ ਬਹਾਲਿਆ ਜਾਂਦਾ ਸੀ। ਇਸ
जब हम वॉशरूम जाते हैं और जब हमारे इधर कोई भी बाहर से आदमी आता है देखने के लिए, तो तुरंत पानी चालू कर दिया जाता है, वॉशरूम चालू कर दिया जाता है, सब कुछ फैसिलिटी अच्छी कर दी जाती है सिर्फ दिखावा के लिए, और जैसे ही वो जाते हैं फिर वापस सब बंद कर दिया जाता है।
ਕਰਕੇ ਇਹ ਕਾਨੂੰਨ ਜਿਹੜਾ ਆ, ਸੈਂਟਰ ਸਰਕਾਰ ਨੇ ਦਲਿਤਾਂ ਨੂੰ ਇੱਕ ਤੋਹਫੇ ਦੇ ਤੌਰ ਤੇ ਦਿੱਤਾ ਆ। ਜਦੋਂ ਕਹਿੰਦੇ ਆ ਕਿ ਇਹ ਸਾਰੇ ਹਿੰਦੂ ਆ, ਇਸ ਕਰਕੇ ਇਹਨਾਂ ਨੂੰ ਕਿਉਂ ਨਹੀਂ ਇੱਕ ਮੰਨਿਆ ਜਾਂਦਾ? ਦਲਿਤਾਂ ਨੂੰ ਨੀਵਾਂ ਵਿਖਾਇਆ ਜਾਂਦਾ ਆ। ਵੱਡੀਆਂ ਜਿਹੜੀਆਂ ਜਾਤੀਆਂ ਵਾਲੇ ਆ, ਉਹ ਸਕੂਲਾਂ ਦੇ ਵਿੱਚ ਉਹਨਾਂ ਦੇ ਬੱਚੇ ਜਿਹੜੇ ਆ ਜਾਂ ਉਹਨਾਂ ਦੇ ਜਿਹੜੇ ਟੀਚਰ ਆ ਉੱਚੀਆਂ ਜਾਤੀਆਂ ਦੇ, ਉਹ ਛੋਟੀਆਂ ਕਾਸਟਾਂ ਦੇ ਬੱਚਿਆਂ ਨੂੰ ਨੀਵਾਂ ਵਿਖਾਉਂਦੇ ਆ।
सर, ये पहले से फिफ्थ तक की जितनी भी छोटी छोटी गर्ल्स है ना, उनको ना एक सर है, वो ना बैड टच करते, कभी कमर पे हाथ लगाते, कभी यहाँ पे हाथ लगाते। इनको मना करते, सर ऐसा मत करो, फिर भी नहीं करते। किसी किसी लड़की के पीछे हाथ लगाते, किसी की बेंच पे बैठ जाते। इन लड़कियों को हमने बोला कि जाओ तुम पहले प्रिंसिपल से शिकायत लगाओ। प्रिंसिपल को शिकायत लगाई तो प्रिंसिपल और ऑल जितने भी टीचर थे सब आके उन लड़कियों पे चढ़ गए कि तुम्हारे कैसे पता, वो तो प्यार से हाथ लगाते, प्यार से बैठते। ऐसा कौन सा सर होता है? तो ये खुद भी सिखाते कि बैड टच ऐसा होता है, बैड टच वैसा होता है।
ਪਹਿਲਾਂ ਬਾਈ ਕਾਨੂੰਨ ਸੀ ਦਲਿਤਾਂ ਨੂੰ ਦਿੱਤੇ, ਹੁਣ ਨਰਿੰਦਰ ਮੋਦੀ ਜੀ ਨੇ ਸੰਤਾਲੀ ਕਾਨੂੰਨ ਕਰ ਦਿੱਤੇ ਆ।
दलितों पर होने वाले अत्याचारों की लिस्ट को बाईस अलग अलग अपराधों से बढ़ा करके हमने उसे सैंतालीस सैंतालीस कर दिया। यानी अब दलितों के खिलाफ सैंतालीस अलग अलग अपराधों पर कानूनी कार्रवाई सख्त हो सकती है।
ਯਾਨੀ ਕਿ ਇਹਦੇ ਵਿੱਚ ਪੱਚੀ ਕਾਨੂੰਨ ਹੋਰ ਐਡ ਕਰ ਦਿੱਤੇ ਆ। ਐਸਸੀ, ਐਸਟੀ, ਓਬੀਸੀ ਵਾਸਤੇ ਇੱਕ ਇਹ ਬਹੁਤ ਵੱਡੀ ਗੱਲ ਆ ਕਿ ਇਹ ਕਾਨੂੰਨ ਜਿਹੜੇ ਆ ਦਲਿਤਾਂ ਨੂੰ ਨਰਿੰਦਰ ਮੋਦੀ ਵੱਲੋਂ ਤੇ ਅਮਿਤ ਸ਼ਾਹ ਵੱਲੋਂ ਦਿੱਤੇ ਗਏ ਆ। ਅਮਿਤ ਸ਼ਾਹ ਨੇ ਸੰਸਦ ਵਿੱਚ ਇਹ ਕਿਹਾ ਆ ਕਿ ਕਾਨੂੰਨ ਸਾਰਿਆਂ ਨੂੰ ਇਹ ਮੰਨਣਾ ਪਊਗਾ। ਕੀ ਤੁਸੀਂ ਸਾਨੂੰ ਡਰਾਉਂਦੇ ਜੇ?
क्या धमकाना चाहते हो भाई? संसद का कानून है, सबको स्वीकार करना पड़ेगा। स्वीकार नहीं करेंगे मतलब क्या है? कैसे बोल सकते हैं कोई, हम कानून को स्वीकार नहीं करेंगे? ये कानून भारत सरकार का है, हर एक पर बंधन करता होगा और इसको स्वीकार करना पड़ेगा।
ਇਹ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਆਖਿਆ ਆ ਤੇ ਅਮਿਤ ਸ਼ਾਹ ਨੇ ਇਹ ਗੱਲ ਕਹੀ ਆ, ਇਹ ਕਾਨੂੰਨ ਤੁਹਾਨੂੰ ਸਾਰਿਆਂ ਨੂੰ ਮੰਨਣਾ ਪਊਗਾ। ਕੀ ਤੁਸੀਂ ਸਾਨੂੰ ਡਰਾਉਂਦੇ ਜੇ? ਇਹ ਭਾਰਤ ਦਾ ਕਾਨੂੰਨ ਆ, ਇਹ ਸੰਵਿਧਾਨ ਆ ਭਾਰਤ ਦਾ, ਇਹ ਤੁਹਾਨੂੰ ਮੰਨਣਾ ਪਊਗਾ। ਇਹ ਅਮਿਤ ਸ਼ਾਹ ਦਾ ਇਹ ਬਿਆਨ ਆ।
कान खोल कर सुन लो, Bharatiya Janata party कभी रिजर्वेशन को हटाने वाली नहीं है। इतना नहीं, आप हटाना चाहोगे तो आपको भारतीय जनता पार्टी हटाने भी नहीं देगी। ये कमिटमेंट भारतीय जनता पार्टी।
ਪ੍ਰਧਾਨ ਮੰਤਰੀ ਦਾ ਇਹ ਕਹਿਣਾ ਆ, ਮੈਂ ਇਹਨਾਂ ਵਿੱਚ ਵੇਖਿਆ ਆ, ਮੇਰੇ ਭਾਰਤ ਨੂੰ ਬਦਲਣ ਦੀ ਤਾਕਤ ਇਹ ਲੋਕ ਰੱਖਦੇ ਆ, ਦਲਿਤ।
और मैंने देखा कि मेरे इन दलित एंटरप्रेन्योर्स में मेरे देश को बदलने की ताकत है। मैं उनको बल दे रहा हूं, ताकत दे रहा हूं। इसके कारण कुछ लोगों को परेशानी हो रही।
ਮੈਂ ਇਹਨਾਂ ਨੂੰ ਇਸ ਕਰਕੇ ਵੀ ਇਹਨਾਂ ਨੂੰ ਥੱਲਿਓਂ ਤਾਂਹ ਚੁੱਕਣਾ ਚਾਹੁੰਦਾ ਆ, ਦਬਲੇ ਕੁਚਲੇ ਜਿਹੜੇ ਲੋਕ ਆ, ਇਹਨਾਂ ਨੂੰ ਮੈਂ ਥੱਲਿਓਂ ਤਾਂਹ ਚੁੱਕਣਾ ਚਾਹੁੰਦਾ, ਇਸ ਕਰਕੇ ਇਹ ਭਾਰਤ ਨੂੰ ਅੱਗੇ ਕਰ ਸਕਦੇ ਆ। ਇਹਨਾਂ 'ਚ ਇਹ ਪਾਵਰ ਹੈ, ਇਹਨਾਂ 'ਚ ਇਹ ਤਾਕਤ, ਇਹਨਾਂ 'ਚ ਇਹ ਸੋਚ ਹੈਗੀ ਆ ਦਲਿਤਾਂ 'ਚ। ਵੰਚਿਤ ਦਾ ਹੱਕਦਾਰ ਆ ਮੋਦੀ, ਉਸ ਦਾ ਚੌਕੀਦਾਰ ਆ। ਬੜੀ ਵੱਡੀ ਗੱਲ ਆ ਜੀ।
वंचित का जो अधिकार है, मोदी उसका चौकीदार है।
ਬਹੁਤ ਵੱਡੀ ਗੱਲ ਆ। ਇਹ ਮੋਦੀ ਦਾ ਕਹਿਣਾ ਆ। ਮੋਦੀ ਕਹਿੰਦਾ ਆ, ਜਬ ਮੋਦੀ ਵਰਗਾ ਚੌਕੀਦਾਰ ਹੋਵੇ, किसने अपनी मां का दूध पिया है जो इन लोगों का हक छीन सके।
जब मोदी जैसा चौकीदार हो, किसने अपनी मां का दूध पिया है जो आपका हक छीन सकता है।
ਮੰਨ ਗਿਆ ਜੀ ਮੈਂ ਮੋਦੀ ਨੂੰ। ਇਹ ਮੋਦੀ ਦਾ ਕਹਿਣਾ ਆ। ਮੋਦੀ ਦਲਿਤਾਂ ਦਾ ਕਹਿੰਦਾ ਮੈਂ ਚੌਕੀਦਾਰ ਆ। ਕੌਣ ਆ, ਕਿਹਦੇ ਆਪਣੀ ਮਾਂ ਦਾ ਦੁੱਧ ਪੀਤਾ ਆ ਕਿ ਉਹ ਇਹਨਾਂ ਦਾ ਹੱਕ ਜਿਹੜਾ ਆ ਛੀਨ ਸਕੇ? ਜਿੰਨਾ ਤੱਕ ਮੋਦੀ ਆ, ਓਨਾ ਤੱਕ ਕੁਝ ਵੀ ਨਹੀਂ ਹੋ ਸਕਦਾ। ਬੜੀ ਵੱਡੀ ਗੱਲ ਆ ਮੋਦੀ ਦੀ। ਮੈਂ ਗਰੰਟੀ ਦੇ ਨਾਲ ਇੰਨੀ ਗੱਲ ਕਹਿਣਾ ਆ, ਦਲਿਤ ਜਿਹੜੇ ਆ ਸਾਰੇ ਇਹਨੂੰ ਵੋਟ ਪਾਉਣਗੇ। ਦਲਿਤਾਂ ਦੀ ਵੋਟ ਪੱਕੀ ਇਹਨੂੰ ਹੋਊਗੀ। ਮੇਰੀ ਤੇ ਪਹਿਲੇ ਹੀ ਇਹਦੇ ਵੱਲ ਆ, ਪਰ ਹੁਣ ਜਿਹੜੀ ਆ ਮੋਦੀ ਨੂੰ ਜਿਹੜੀ ਵੋਟ ਆ ਮੇਰੀ ਪੱਕੀ ਹੋਊਗੀ। ਮੈਂ ਮੋਦੀ ਨੂੰ ਵੋਟ ਪਾਊਂਗਾ, ਕਿਉਂਕਿ ਜਦੋਂ ਕੋਈ ਤੁਹਾਡੇ ਵਾਸਤੇ ਕੋਈ ਖੜਾ ਹੁੰਦਾ ਨਾ, ਤੇ ਉਹਦੇ ਨਾਲ ਤੁਸੀਂ ਵੀ ਖੜੇ ਜ਼ਰੂਰ ਹੋ, ਕਿਉਂਕਿ ਇਹ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਆ। ਸਵਰਨ ਲੋਕ ਜਿਹੜੇ ਆ ਉੱਚੀਆਂ ਜਾਤੀਆਂ ਦੇ, ਉਹ ਵੀ ਬ੍ਰਾਹਮਣਾਂ 'ਚ ਆ ਜਾਂਦੇ ਆ। ਹੁਣ ਸਾਰੇ ਬ੍ਰਾਹਮਣ ਨਹੀਂ ਮਾੜੇ ਹੈਗੇ। ਇਹ ਜਿਹੜੇ ਮਨੂਵਾਦ ਸੋਚ ਰੱਖਣ ਵਾਲੇ ਜਿਹੜੇ ਬ੍ਰਾਹਮਣ ਆ, ਉਹਨਾਂ ਵਿੱਚ ਹੋਰ ਵੀ ਕਈ ਜਾਤੀਆਂ ਆ। ਉਹ ਵੀ ਜੇ ਅਗਰ ਇਦਾਂ ਦੀ ਸੋਚ ਰੱਖਦੇ ਆ ਕਿ ਇਹ ਕਾਨੂੰਨ ਗਲਤ ਆ, ਇਹ ਕਾਨੂੰਨ ਨਹੀਂ ਸੀ ਆਉਣਾ ਚਾਹੀਦਾ, ਇਹਦਾ ਮਤਲਬ ਇਹ ਹੈਗਾ ਆ ਕਿ ਉਹ ਵੀ ਮਨੂਵਾਦ ਸੋਚ ਰੱਖਦੇ ਲੋਕ ਆ। ਉਹਨਾਂ ਦੇ ਨਾਲ ਸਵਰਨ ਲੋਕਾਂ ਦਾ ਇੱਕ ਪ੍ਰਧਾਨ ਸੀ ਤੇ ਧਰਨੇ ਤੇ ਬੈਠਾ ਸੀ, ਉਹਨੂੰ ਇੱਕ ਪੱਤਰਕਾਰ ਨੇ ਪੁੱਛਿਆ, ਲੜਕੀ ਨੇ, U G C Act ਬਾਰੇ। ਗਾੜੀਓਂ ਜਵਾਬ ਇਹ ਦਿੰਦਾ ਆ, ਘੋੜਿਆਂ ਦੇ ਨਾਲ ਹੁਣ ਤੁਸੀਂ ਗਧਿਆਂ ਨੂੰ ਨਠਾਓਗੇ?
कब तक काले कानून का कोड़ा सवर्णों पर चलाओगे? यूजीसी लाकर गधों को घोड़ा बनाओगे?
ਯਾਨੀ ਕਿ ਘੋੜਿਆਂ ਦੇ ਨਾਲ ਗਧਿਆਂ ਦੀ ਦੌੜ ਲਵਾਓਗੇ। ਯਾਨੀ ਕਿ ਦਲਿਤਾਂ ਨੂੰ ਉਸ ਬੰਦੇ ਨੇ ਗਧਾ ਕਿਹਾ ਆ, ਛੋਟੀਆਂ ਕਾਸਟਾਂ ਨੂੰ ਗਧਾ ਕਿਹਾ ਆ। ਹੁਣ ਤੁਸੀਂ ਆਪ ਸੋਚ ਲਓ ਕਿ ਇਹ ਲੋਕਾਂ ਦੀ ਜਿਹੜੀ ਸੋਚ ਆ, ਮਾਈਂਡ ਆ, ਕਿੰਨੀ ਗੰਦੀ ਸੋਚ ਇਹ ਰੱਖਣ ਵਾਲੇ ਲੋਕ ਆ, ਜਿਹੜੇ ਅੱਜ ਇਦਾਂ ਦੀ ਇਹ ਸੋਚ ਰੱਖ ਸਕਦੇ ਆ। ਤੇ ਇਹ ਵਾਕਿਆ ਹੀ ਰੱਖਦੇ ਆ, ਸਕੂਲਾਂ 'ਚ ਵੀ ਰੱਖਦੇ ਆ। ਮੈਂ ਤਾਂ ਕਹਿੰਦਾ ਇਹਨਾਂ ਲੋਕਾਂ ਦੇ ਸਕੂਲ ਵੱਖਰੇ ਕਰ ਦੇਣੇ ਚਾਹੀਦੇ ਆ। ਕਿਉਂ ਇਹ ਦਲਿਤਾਂ ਨਾਲ ਪੜ੍ਹਦੇ ਆ? ਜੇ ਇਹਨਾਂ ਨੂੰ ਦਲਿਤ ਇੰਨੇ ਇਹਨਾਂ ਨੂੰ ਚੰਗੇ ਨਹੀਂ ਲੱਗਦੇ ਤੇ ਕਿਉਂ ਪੜ੍ਹਦੇ ਆ? ਮਾੜੀ ਗੱਲ ਆ। ਮੈਂ ਇਹ ਕਹਿਣਾ ਆ, ਕਾਨੂੰਨ ਲਾਗੂ ਰਵੇ ਚਾਹੇ ਨਾ ਰਵੇ,
मोदी गारंटी कहकर जाता हूं, एससी, एसटी और पिछड़ा वर्ग का आरक्षण ना भाजपा हटाएगी ना किसी को हटाने देगी। ये मोदी का गारंटी।
ਏਕਤਾ ਹੋਣੀ ਚਾਹੀਦੀ ਆ ਤੇ ਲੋਕਾਂ ਦੇ ਨਾਲ ਪਿਆਰ ਹੋਣਾ ਚਾਹੀਦਾ ਹੈ। Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਮੈਂ ਫਿਲਹਾਲ ਗੱਲ ਕਰਨੀ ਆ ਇੱਕ ਨਵੀਂ ਚਰਚਾ ਤੇ ਅਤੇ ਨਵੇਂ ਮੁੱਦੇ ਤੇ, ਜਿਹੜਾ ਕਿ ਸੈਂਟਰ ਸਰਕਾਰ ਨੇ, ਨਰਿੰਦਰ ਮੋਦੀ ਨੇ ਜਿਹੜਾ ਦਲਿਤਾਂ ਨੂੰ ਤੋਹਫਾ ਦਿੱਤਾ ਆ ਕਾਨੂੰਨ ਲਿਆ ਕੇ, ਉਹ ਬਹੁਤ ਹੀ ਇੱਕ ਵੱਡੀ ਗੱਲ ਆ। ਇਸ ਕਰਕੇ ਵੱਡੀ ਗੱਲ ਆ ਕਿ U G C ਇੱਕ ਜਿਹੜਾ ਕਾਨੂੰਨ ਆ, ਉਹ ਦਲਿਤਾਂ ਨੂੰ ਹੋਰ ਦੇ ਦਿੱਤਾ ਆ। ਜਦੋਂ ਮਨੂਵਾਦ ਸੋਚ ਵਾਲੇ ਜਿਹੜੇ ਸੀ, ਸਕੂਲਾਂ ਦੇ ਵਿੱਚ ਦਲਿਤਾਂ ਦੇ ਜਦੋਂ ਬੱਚੇ ਪੜ੍ਹਦੇ ਸੀ ਤਾਂ ਉਹਨਾਂ ਨੂੰ ਰੋਟੀ ਖਵਾਲਣ ਵਾਸਤੇ ਜਾਂ ਕੁਰਸੀਆਂ ਤੇ ਬਹਿਣ ਵਾਸਤੇ ਉਹਨਾਂ ਨੂੰ ਅਲੱਗ ਬਹਾਲਿਆ ਜਾਂਦਾ ਸੀ। ਇਸ ਕਰਕੇ ਇਹ ਕਾਨੂੰਨ ਜਿਹੜਾ ਆ, ਸੈਂਟਰ ਸਰਕਾਰ ਨੇ ਦਲਿਤਾਂ ਨੂੰ ਇੱਕ ਤੋਹਫੇ ਦੇ ਤੌਰ ਤੇ ਦਿੱਤਾ ਆ। ਇਹਨਾਂ ਨੂੰ ਫਿਲਹਾਲ ਇੱਕ ਨਿਗਾਹ ਦੇ ਨਾਲ ਵੇਖਿਆ ਜਾਵੇ, ਕਿਉਂਕਿ ਸਾਰੇ ਇੱਕ ਆ। ਜਦੋਂ ਕਹਿੰਦੇ ਆ ਵੀ ਇਹ ਸਾਰੇ ਹਿੰਦੂ ਆ, ਇਸ ਕਰਕੇ ਇਹਨਾਂ ਨੂੰ ਕਿਉਂ ਨਹੀਂ ਇੱਕ ਮੰਨਿਆ ਜਾਂਦਾ? ਦਲਿਤਾਂ ਨੂੰ ਨੀਵਾਂ ਵਿਖਾਇਆ ਜਾਂਦਾ ਆ। ਵੱਡੀਆਂ ਜਿਹੜੀਆਂ ਜਾਤੀਆਂ ਵਾਲੇ ਆ, ਉਹ ਸਕੂਲਾਂ ਦੇ ਵਿੱਚ ਉਹਨਾਂ ਦੇ ਬੱਚੇ ਜਿਹੜੇ ਆ ਜਾਂ ਉਹਨਾਂ ਦੇ ਜਿਹੜੇ ਟੀਚਰ ਆ ਉੱਚੀਆਂ ਜਾਤੀਆਂ ਦੇ, ਉਹ ਛੋਟੀਆਂ ਕਾਸਟਾਂ ਦੇ ਬੱਚਿਆਂ ਨੂੰ ਨੀਵਾਂ ਵਿਖਾਉਂਦੇ ਆ। ਪਹਿਲਾਂ ਬਾਈ ਕਾਨੂੰਨ ਸੀ ਦਲਿਤਾਂ ਨੂੰ ਦਿੱਤੇ, ਹੁਣ ਨਰਿੰਦਰ ਮੋਦੀ ਜੀ ਨੇ ਸੰਤਾਲੀ ਕਾਨੂੰਨ ਕਰ ਦਿੱਤੇ ਆ, ਯਾਨੀ ਕਿ ਇਹਦੇ ਵਿੱਚ ਪੱਚੀ ਕਾਨੂੰਨ ਹੋਰ ਐਡ ਕਰ ਦਿੱਤੇ ਆ। ਇਹ ਸੰਤਾਲੀ ਕਾਨੂੰਨ ਫਾਇਦਿਆਂ ਵਾਸਤੇ ਆ ਦਲਿਤਾਂ ਦੇ। ਐਸਸੀ, ਐਸਟੀ, ਓਬੀਸੀ ਵਾਸਤੇ ਇੱਕ ਇਹ ਬਹੁਤ ਵੱਡੀ ਗੱਲ ਆ ਕਿ ਇਹ ਕਾਨੂੰਨ ਜਿਹੜੇ ਆ ਦਲਿਤਾਂ ਨੂੰ ਨਰਿੰਦਰ ਮੋਦੀ ਵੱਲੋਂ ਤੇ ਅਮਿਤ ਸ਼ਾਹ ਵੱਲੋਂ ਦਿੱਤੇ ਗਏ ਆ। ਅਮਿਤ ਸ਼ਾਹ ਦਾ ਜਿਹੜਾ ਬਿਆਨ ਆ, ਅਮਿਤ ਸ਼ਾਹ ਨੇ ਸੰਸਦ ਵਿੱਚ ਇਹ ਕਿਹਾ ਆ ਕਿ ਕਾਨੂੰਨ ਸਾਰਿਆਂ ਨੂੰ ਇਹ ਮੰਨਣਾ ਪਊਗਾ।
ਕੀ ਤੁਸੀਂ ਸਾਨੂੰ ਡਰਾਉਂਦੇ ਜੇ? ਇਹ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਆਖਿਆ ਆ। ਕਿਸੇ ਨੇ ਉਹਦੇ ਵਿੱਚ ਫਿਲਹਾਲ ਇਹ ਕਿਹਾ ਹੋਏਗਾ ਕਿ ਆਪਾਂ ਫਿਲਹਾਲ ਇਹ ਕਾਨੂੰਨ ਨੂੰ ਨਹੀਂ ਮੰਨਾਂਗੇ, ਸਾਡੇ ਉਲਟ ਆ। ਪਰ ਬਹੁਤ ਵੱਡੀ ਗੱਲ ਆ ਜਿਹੜਾ ਅਮਿਤ ਸ਼ਾਹ ਨੇ ਐਡਾ ਵੱਡਾ ਦਿਲ ਕਰਕੇ ਤੇ ਅਮਿਤ ਸ਼ਾਹ ਨੇ ਇਹ ਗੱਲ ਕਹੀ ਆ, ਇਹ ਕਾਨੂੰਨ ਤੁਹਾਨੂੰ ਸਾਰਿਆਂ ਨੂੰ ਮੰਨਣਾ ਪਊਗਾ। ਕੀ ਤੁਸੀਂ ਸਾਨੂੰ ਡਰਾਉਂਦੇ ਜੇ? ਇਹ ਭਾਰਤ ਦਾ ਕਾਨੂੰਨ ਆ, ਇਹ ਸੰਵਿਧਾਨ ਆ ਭਾਰਤ ਦਾ, ਇਹ ਤੁਹਾਨੂੰ ਮੰਨਣਾ ਪਊਗਾ। ਇਹ ਅਮਿਤ ਸ਼ਾਹ ਦਾ ਇਹ ਬਿਆਨ ਆ, ਬਹੁਤ ਵੱਡੀ ਗੱਲ ਆ ਅਮਿਤ ਸ਼ਾਹ ਦੀ। ਮੈਂ ਯਾਰ ਇਹਨਾਂ ਨੂੰ ਸਲੂਟ ਕਰਦਾ ਆ, ਮੈਂ ਇਹਨਾਂ ਨੂੰ ਮੰਨਦਾ ਜੀ ਇਹ ਗੱਲ ਤੇ, ਕਿਉਂਕਿ ਮੰਤਰੀ ਉਹੀ ਹੁੰਦਾ ਆ ਜਿਹੜਾ ਸਾਂਝਾ ਹੁੰਦਾ ਆ। ਇਹ ਅਮਿਤ ਸ਼ਾਹ ਹੋਣਾਂ ਨੇ ਕਰਕੇ ਵਿਖਾਇਆ ਆ। ਪ੍ਰਧਾਨ ਮੰਤਰੀ ਦਾ ਇਹ ਕਹਿਣਾ ਆ, ਮੈਂ ਇਹਨਾਂ ਵਿੱਚ ਵੇਖਿਆ ਆ, ਮੇਰੇ ਭਾਰਤ ਨੂੰ ਬਦਲਣ ਦੀ ਤਾਕਤ ਇਹ ਲੋਕ ਰੱਖਦੇ ਆ ਦਲਿਤ। ਮੈਂ ਇਹਨਾਂ ਨੂੰ ਇਸ ਕਰਕੇ ਵੀ ਇਹਨਾਂ ਨੂੰ ਥੱਲਿਓਂ ਤਾਂਹ ਚੁੱਕਣਾ ਚਾਹੁੰਦਾ ਆ, ਦਬਲੇ ਕੁਚਲੇ ਜਿਹੜੇ ਲੋਕ ਆ ਇਹਨਾਂ ਨੂੰ ਮੈਂ ਥੱਲਿਓਂ ਤਾਂਹ ਚੁੱਕਣਾ ਚਾਹੁੰਦਾ, ਇਸ ਕਰਕੇ ਇਹ ਭਾਰਤ ਨੂੰ ਅੱਗੇ ਖੜ ਸਕਦੇ ਆ। ਇਹਨਾਂ 'ਚ ਇਹ ਪਾਵਰ, ਇਹਨਾਂ 'ਚ ਇਹ ਤਾਕਤ, ਇਹਨਾਂ 'ਚ ਇਹ ਸੋਚ ਹੈਗੀ ਆ ਦਲਿਤਾਂ 'ਚ। ਮੈਂ ਇਹਨਾਂ ਨੂੰ ਤਾਕਤ ਅਤੇ ਬਲ ਦੇ ਰਿਹਾ ਹਾਂ, ਇਸ ਕਰਕੇ ਕਈ ਲੋਕਾਂ ਨੂੰ ਤਕਲੀਫ ਆ। ਇਹ ਮੋਦੀ ਦਾ ਕਹਿਣਾ ਆ ਕਿ ਮੈਂ ਇਹਨਾਂ ਨੂੰ ਫਿਲਹਾਲ ਤਾਕਤ ਦੇ ਰਿਹਾ ਆ, ਇਸ ਕਰਕੇ ਕਈ ਉੱਚੀ ਜਾਤੀਆਂ ਵਾਲਿਆਂ ਨੂੰ ਇਹ ਪ੍ਰੋਬਲਮ ਆ, ਇਹ ਤਕਲੀਫ ਆ। ਇਹ ਮੋਦੀ ਦਾ ਕਹਿਣਾ ਆ। ਮੋਦੀ ਇਹ ਕਿਸੇ ਲਾਈਵ ਟੈਲੀਕਾਸਟ ਦੇ ਵਿੱਚ ਇਹ ਮੋਦੀ ਦਾ ਬਿਆਨ ਸੀ। ਪੰਚਤ ਦਾ ਹੱਕਦਾਰ ਆ ਮੋਦੀ, ਉਸ ਦਾ ਚੌਕੀਦਾਰ ਆ। ਬੜੀ ਵੱਡੀ ਗੱਲ ਆ ਜੀ, ਬਹੁਤ ਵੱਡੀ ਗੱਲ ਆ। ਇਹ ਮੋਦੀ ਦਾ ਕਹਿਣਾ ਆ। ਮੋਦੀ ਕਹਿੰਦਾ ਆ, ਜਬ ਮੋਦੀ ਵਰਗਾ ਚੌਕੀਦਾਰ ਹੋਵੇ, किसने अपनी मां का दूध पिया है जो इन लोगों का हक छीन सके। ਮੰਨ ਗਿਆ ਜੀ ਮੈਂ ਮੋਦੀ ਨੂੰ। ਇਹ ਮੋਦੀ ਦਾ ਕਹਿਣਾ ਆ। ਮੋਦੀ ਦਲਿਤਾਂ ਦਾ ਕਹਿੰਦਾ ਮੈਂ ਚੌਕੀਦਾਰ ਆ। ਕੌਣ ਆ, ਕਿਹਦੇ ਆਪਣੀ ਮਾਂ ਦਾ ਦੁੱਧ ਪੀਤਾ ਆ ਕਿ ਉਹ ਇਹਨਾਂ ਦਾ ਹੱਕ ਜਿਹੜਾ ਆ ਛੀਨ ਸਕੇ? ਜਿੰਨਾ ਤੱਕ ਮੋਦੀ ਆ, ਓਨਾ ਤੱਕ ਕੁਝ ਵੀ ਨਹੀਂ ਹੋ ਸਕਦਾ। ਬੜੀ ਵੱਡੀ ਗੱਲ ਆ ਮੋਦੀ ਦੀ। ਮੈਂ ਗਰੰਟੀ ਦੇ ਨਾਲ ਇੰਨੀ ਗੱਲ ਕਹਿਣਾ ਆ, ਦਲਿਤ ਜਿਹੜੇ ਆ ਸਾਰੇ ਇਹਨੂੰ ਵੋਟ ਪਾਉਣਗੇ, ਦਲਿਤਾਂ ਦੀ ਵੋਟ ਪੱਕੀ ਇਹਨੂੰ ਹੋਊਗੀ। ਮੇਰੀ ਤੇ ਪਹਿਲੇ ਹੀ ਇਹਦੇ ਵੱਲ ਆ, ਪਰ ਹੁਣ ਜਿਹੜੀ ਆ ਮੋਦੀ ਨੂੰ ਜਿਹੜੀ ਵੋਟ ਆ ਮੇਰੀ ਪੱਕੀ ਹੋਊਗੀ। ਮੈਂ ਮੋਦੀ ਨੂੰ ਵੋਟ ਪਾਊਂਗਾ, ਕਿਉਂਕਿ ਜਦੋਂ ਕੋਈ ਤੁਹਾਡੇ ਵਾਸਤੇ ਕੋਈ ਖੜਾ ਹੁੰਦਾ ਨਾ, ਤੇ ਉਹਦੇ ਨਾਲ ਤੁਸੀਂ ਵੀ ਖੜੇ ਜ਼ਰੂਰ ਹੋਵੋ, ਕਿਉਂਕਿ ਇਹ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਆ। ਸਵਰਨ ਲੋਕ ਜਿਹੜੇ ਆ ਉੱਚੀਆਂ ਜਾਤੀਆਂ ਦੇ, ਉਹ ਵੀ ਬ੍ਰਾਹਮਣਾਂ 'ਚ ਆ ਜਾਂਦੇ ਆ। ਹੁਣ ਸਾਰੇ ਬ੍ਰਾਹਮਣ ਨਹੀਂ ਮਾੜੇ ਹੈਗੇ। ਇਹ ਜਿਹੜੇ ਮਨੂਵਾਦ ਸੋਚ ਰੱਖਣ ਵਾਲੇ ਜਿਹੜੇ ਬ੍ਰਾਹਮਣ ਆ, ਉਹਨਾਂ ਵਿੱਚ ਹੋਰ ਵੀ ਕਈ ਜਾਤੀਆਂ ਆ।
ਉਹ ਵੀ ਜੇ ਅਗਰ ਇਦਾਂ ਦੀ ਸੋਚ ਰੱਖਦੇ ਆ ਕਿ ਇਹ ਕਾਨੂੰਨ ਗਲਤ ਆ, ਇਹ ਕਾਨੂੰਨ ਨਹੀਂ ਸੀ ਆਉਣਾ ਚਾਹੀਦਾ, ਇਹਦਾ ਮਤਲਬ ਇਹ ਹੈਗਾ ਆ ਕਿ ਉਹ ਵੀ ਮਨੂਵਾਦ ਸੋਚ ਰੱਖਦੇ ਲੋਕ ਆ। ਉਹਨਾਂ ਦੇ ਨਾਲ ਸਵਰਨ ਲੋਕਾਂ ਦਾ ਇੱਕ ਪ੍ਰਧਾਨ ਸੀ ਤੇ ਧਰਨੇ ਤੇ ਬੈਠਾ ਸੀ। ਉਹਨੂੰ ਇੱਕ ਪੱਤਰਕਾਰ ਨੇ ਪੁੱਛਿਆ, ਲੜਕੀ ਨੇ, U G C act ਬਾਰੇ। ਗਾੜੀਓਂ ਜਵਾਬ ਇਹ ਦਿੰਦਾ ਆ, ਘੋੜਿਆਂ ਦੇ ਨਾਲ ਹੁਣ ਤੁਸੀਂ ਗਧਿਆਂ ਨੂੰ ਨਠਾਓਗੇ, ਯਾਨੀ ਕਿ ਘੋੜਿਆਂ ਦੇ ਨਾਲ ਗਧਿਆਂ ਦੀ ਦੌੜ ਲਵਾਓਗੇ, ਯਾਨੀ ਕਿ ਦਲਿਤਾਂ ਨੂੰ ਉਸ ਬੰਦੇ ਨੇ ਗਧਾ ਕਿਹਾ ਆ, ਛੋਟੀਆਂ ਕਾਸਟਾਂ ਨੂੰ ਗਧਾ ਕਿਹਾ ਆ। ਹੁਣ ਤੁਸੀਂ ਆਪ ਸੋਚ ਲਓ ਕਿ ਇਹ ਲੋਕਾਂ ਦੀ ਜਿਹੜੀ ਸੋਚ ਆ, ਮਾਈਂਡ ਆ, ਕਿੰਨੀ ਗੰਦੀ ਸੋਚ ਇਹ ਰੱਖਣ ਵਾਲੇ ਲੋਕ ਆ, ਜਿਹੜੇ ਅੱਜ ਇਦਾਂ ਦੀ ਇਹ ਸੋਚ ਰੱਖ ਸਕਦੇ ਆ। ਤੇ ਇਹ ਵਾਕਿਆ ਹੀ ਰੱਖਦੇ ਆ, ਸਕੂਲਾਂ 'ਚ ਵੀ ਰੱਖਦੇ ਆ। ਮੈਂ ਤਾਂ ਕਹਿੰਦਾ ਇਹਨਾਂ ਲੋਕਾਂ ਦੇ ਸਕੂਲ ਵੱਖਰੇ ਕਰ ਦੇਣੇ ਚਾਹੀਦੇ ਆ। ਕਿਉਂ ਇਹ ਦਲਿਤਾਂ ਨਾਲ ਪੜ੍ਹਦੇ ਆ? ਜੇ ਇਹਨਾਂ ਨੂੰ ਦਲਿਤ ਇੰਨੇ ਹੀ ਇਹਨਾਂ ਨੂੰ ਚੰਗੇ ਨਹੀਂ ਲੱਗਦੇ ਤੇ ਕਿਉਂ ਪੜ੍ਹਦੇ ਆ? ਮਾੜੀ ਗੱਲ ਆ। ਵੇਖੋ, ਨਰਿੰਦਰ ਮੋਦੀ ਜਾਂ ਅਮਿਤ ਸ਼ਾਹ, ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਆਪਾਂ ਕਰਦੇ ਆ, ਮੈਂ ਕਰਦਾ ਆ ਕਿ ਇਹ ਅਗਾੜੀ ਕਿਵੇਂ ਦਾ ਕਾਨੂੰਨ ਇਸ ਚੀਜ਼ ਨੂੰ ਲਾਗੂ ਰੱਖਦੇ ਆ ਜਾਂ ਲਾਗੂ ਰਹਿੰਦਾ ਆ ਕਿ ਜਾਂ ਨਹੀਂ ਰਹਿੰਦਾ। ਵੇਖੋ, ਮੈਂ ਇਹ ਕਹਿਣਾ ਆ, ਕਾਨੂੰਨ ਲਾਗੂ ਰਵੇ ਚਾਹੇ ਨਾ ਰਵੇ, ਏਕਤਾ ਹੋਣੀ ਚਾਹੀਦੀ ਆ ਤੇ ਲੋਕਾਂ ਦੇ ਨਾਲ ਪਿਆਰ ਹੋਣਾ ਚਾਹੀਦਾ ਆ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਪਿਆਰ ਮੁਹੱਬਤ ਕਰਦੇ ਰਹੋ। ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਵੀਡੀਓ ਚੰਗੀ ਲੱਗੀ ਹੋਵੇ ਤਾਂ। ਆਪਾਂ ਤੁਹਾਨੂੰ ਫਿਰ ਇੱਕ ਨਵੇਂ ਮੁੱਦੇ ਅਤੇ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ ਤੁਹਾਡੇ ਨਾਲ ਰੂਬਰੂ। ਉਹਨਾਂ ਤੱਕ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਨਮਸਤੇ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਨਮੋ ਬੁੱਧ।